ਆ ਨਾ ਤੂੰ ਚੌਵੀ ਘੰਟੇ ਫੋਨ 'ਚ ਹੀ ਲੱਗੀ ਰਹਿੰਦੀ ਆ, ਜਦੋਂ ਦੇਖਦਾ ਤੇਰੇ ਹੱਥ 'ਚ ਫੋਨ ਹੀ ਹੁੰਦਾ, ਪਤਾ ਨਹੀਂ ਕਿਹਦੇ ਨਾਲ ਗੱਲ ਕਰਦੀ ਰਹਿੰਦੀ ਆ।
ਮੈਂ ਕੀ ਕਿਹਾ?
ਮੈਂ ਤਾਂ ਪਛਤਾਉਂਦਾ ਹੀ ਆ ਤੇਰੇ ਨਾਲ ਵਿਆਹ ਕਰਾ ਕੇ।
ਜੋ ਵੀ ਹੋਇਆ ਆਪਣੇ ਦੋਨਾਂ ਦੀ ਰਜ਼ਾਮੰਦੀ ਨਾਲ ਹੋਇਆ।
ਓ ਯਾਰ ਤੂੰ ਚੁੱਪ ਕਰ ਜਾ, ਜ਼ਿਆਦਾ ਨਾ ਬਕਵਾਸ ਨਾ ਕਰ, ਜਾ ਕੇ ਕੰਮ ਧੰਦਾ ਕਰਦਾ ਕੋਈ। ਜ਼ਰੂਰੀ ਨਹੀਂ ਹੁੰਦਾ ਜੇ ਵਿਹਲੇ ਆ ਤਾਂ ਫੋਨ ਹੀ ਚਲਾਈ ਜਾਓ, ਘਰ ਵਾਲੇ ਦੀ ਵੀ ਕਦੇ ਸਾਰ ਲੈ ਲਈਦੀ ਹੁੰਦੀ ਆ।
ਸਿਮਰਨ, ਕਿਚਨ ਦਾ ਤਾਂ ਸਾਰਾ ਕੰਮ ਨਿਬੜ ਗਿਆ, ਲਿਆ ਮੈਂ ਕੱਪੜੇ ਤੈਅ ਕਰਾ ਦਿੰਨੀ ਆ।
ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਵੀ ਸਾਰਾ ਦਿਨ ਕੰਮ ਕਰਕੇ ਥੱਕ ਗਏ ਹੋਵੋਗੇ, ਚਾਰ ਤਾਂ ਕੱਪੜੇ ਮੈਂ ਤੈਅ ਕਰ ਲੂੰਗੀ, ਤੁਸੀਂ ਰੈਸਟ ਕਰ ਲਓ।
ਚੱਲ ਠੀਕ।
ਬਾਈ ਮੇਰੀ ਹੈਗੀ ਸਹੇਲੀ, ਜਦੋਂ ਮੈਂ ਫੋਨ ਲਾਵਾਂ ਨਾ, ਅਲੀ ਦਾ ਵੇਟਿੰਗ 'ਚ ਹੀ ਆ। ਅਜੇ ਉਹ ਮੈਨੂੰ ਕਹਿੰਦੀ ਵਿਆਹ ਕਰਾ ਲੈ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਕਿਤੇ ਰਿਸ਼ਤੇਦਾਰੀ 'ਚ ਲਾਇਆ ਹੋਊ ਕਿਤੇ।
ਬਾਈ ਜਦੋਂ ਲਾਵਾਂ ਉਦੋਂ ਹੀ ਰਿਸ਼ਤੇਦਾਰੀ 'ਚ, ਜਦੋਂ ਮੈਂ ਲਾਵਾਂ ਉਦੋਂ ਹੀ ਰਿਸ਼ਤੇਦਾਰੀ 'ਚ। ਬਾਈ ਬਾਈ ਮੈਂ ਵਿਆਹ ਕਿਉਂ ਕਰਾਵਾਂ? ਵੀ ਤਾਂ ਪਹਿਲਾਂ ਹੀ ਫੋਨ ਵੇਟਿੰਗ 'ਚ ਆਉਂਦਾ, ਵਿਆਹ ਕਰਾ ਕੇ ਤਾਂ ਮੈਥੋਂ ਤਲਾਕ ਨਹੀਂ ਦਿੱਤਾ ਜਾਂਦਾ।
ਚੱਲ ਠੀਕ ਆ ਬਾਈ, ਮੈਂ ਚੱਲਦਾ ਯਾਰ। ਪੈਚ ਨਹੀਂ।
ਠੀਕ ਬਹਿ ਜਾ, ਪੈ ਪਤਾ ਲਾ ਲਾ, ਉਹ ਬਹਿ ਜਾ।
ਤੂੰ ਫੇਰ ਫੋਨ ਚੱਕ ਲਿਆ? ਤੈਨੂੰ ਕਿੰਨੇ ਵਾਰੀ ਕਿਹਾ ਫੋਨ ਨਹੀਂ ਚੱਕਣਾ, ਤੂੰ ਵੀ ਨਹੀਂ ਗੱਲ ਸੁਣਦੇ।
ਪਰ ਮੇਰਾ ਕਸੂਰ ਕੀ ਆ?
ਤੇਰਾ ਕਸੂਰ ਆ ਤੇਰਾ ਫੋਨ। ਜਦੋਂ ਮੈਂ ਫੋਨ ਲਾਵਾਂ ਤਾਂ ਬਿਜ਼ੀ ਆਉਂਦਾ, ਜਦੋਂ ਮੈਂ ਤੈਨੂੰ ਦੇਖਦਾ ਤਾਂ ਤੇਰਾ ਫੋਨ ਹੱਥ 'ਚ ਹੁੰਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਸਾਡਾ ਕਸੂਰ ਕੀ ਹੈ ਇਹਦੇ 'ਚ। ਤੈਨੂੰ ਪਿਆਰ ਕਰ ਲਿਆ,
ਜੇ ਮੇਰਾ ਫੋਨ ਬਿਜ਼ੀ ਜਾਂ ਵੇਟਿੰਗ 'ਚ ਆਉਂਦਾ, ਇਹਦਾ ਮਤਲਬ ਇਹ ਤਾਂ ਨਹੀਂ ਮੈਂ ਗਲਤ ਆ। ਤੇਰੇ ਪਿੱਛੇ ਮੈਂ ਆਪਦਾ ਘਰ-ਬਾਰ ਛੱਡ ਕੇ ਆਈ ਆ, ਤੈਨੂੰ ਹਜੇ ਵੀ ਮੇਰੇ ਤੇ ਸ਼ੱਕ।
ਜ਼ਿਆਦਾ ਬਕਵਾਸ ਕਰਦੀ ਹੈ ਮੇਰੇ ਨਾਲ, ਹੈ? ਮਾਰੂ ਇੱਕ ਥਪੜਾ ਹੋਰ।
ਇੱਕ ਮਿੰਟ ਵੀਰੇ, ਤੁਹਾਨੂੰ ਪਤਾ ਵੀ ਤੁਸੀਂ ਕੀ ਕਰ ਰਹੇ ਹੋ?
ਔਰ ਤੂੰ ਨਾ ਬਾਹਲੀ ਸਿਆਣੀ ਨਾ ਬਣ, ਸਮਝਾ ਲਾ ਆਪਦੀ ਭਾਬੀ ਨੂੰ।
ਭਾਬੀ, ਤੁਸੀਂ ਵੀਰੇ ਨਾਲ ਗੱਲ ਖੁੱਲ੍ਹ ਕੇ ਕਿਉਂ ਨਹੀਂ ਕਰਦੇ?
ਮੈਂ ਕੀ ਗੱਲ ਕਰਾਂ, ਮੇਰੀ ਸੁਣਦੇ ਤਾਂ ਹੈ ਨਹੀਂਗੇ। ਜੇ ਕੋਈ ਗੱਲ ਕਰਦੀ ਆ, ਖਾਣ ਨੂੰ ਪੈਂਦੇ ਆ।
ਭਾਬੀ, ਹੈ ਤਾਂ ਮੇਰਾ ਵੀਰਾ, ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਐਦਾਂ ਕਿਸੇ ਔਰਤ ਤੇ ਨਜਾਇਜ਼ ਹੱਥ ਚੱਕਣਾ ਨਹੀਂ ਚਾਹੀਦਾ। ਤੁਸੀਂ ਇੱਕ ਵਾਰੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰੋ।
ਮੈਂ ਸਮਝਾਉਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ ਆ, ਪਰ ਉਹਨਾਂ ਦੇ ਦਿਮਾਗ 'ਚ ਇਹੀ ਚੱਲਦਾ ਵੀ ਮੈਂ ਗਲਤ ਆ।
ਭਾਬੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ। ਵੀਰੇ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹਾਂ ਇੱਕ ਵਾਰੀ।
ਠੀਕ।
ਹੈਲੋ ਮੰਮੀ, ਮੇਰਾ ਫੋਨ ਨਾ ਕੱਟਿਓ, ਮੇਰੇ ਨਾਲ ਇੱਕ ਵਾਰੀ ਗੱਲ ਕਰ ਲਓ। ਲਓ, ਜੇ ਤੁਸੀਂ ਫੋਨ ਕੱਟਤਾ ਨਾ ਮੈਂ ਮਰ ਜੂ।
ਤੂੰ ਤਾਂ ਉਸੇ ਦਿਨ ਹੀ ਮਰ ਗਈ ਸੀ ਜਿਹੜੇ ਦਿਨ ਘਰ ਛੱਡ ਕੇ ਗਈ ਸੀ।
ਮੰਮੀ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਜਦੋਂ ਦਾ ਮੈਂ ਤੁਹਾਡੇ ਤੋਂ ਬਾਹਰ ਹੋ ਕੇ ਵਿਆਹ ਕਰਾਇਆ ਨਾ, ਮੈਂ ਬਿਲਕੁਲ ਖੁਸ਼ ਨਹੀਂ। ਮੰਮੀ, ਇਹ ਮੈਨੂੰ ਬਹੁਤ ਕੁੱਟਦੇ ਮਾਰਦੇ ਆ, ਨਾਲੇ ਮੇਰੇ ਤੇ ਸ਼ੱਕ ਕਰਦੇ ਆ, ਨਾ ਮੈਨੂੰ ਢੰਗ ਦੇ ਕੱਪੜੇ ਪਾਉਣ ਦਿੰਦੇ ਆ। ਮੰਮੀ, ਮੈਂ ਬਹੁਤ ਦੁਖੀ ਆ।
ਜੇ ਤੂੰ ਦੁਖੀ ਆ, ਅਸੀਂ ਤਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ।
ਕੀ ਪਤਾ ਇਹਨਾਂ ਨੂੰ ਅਕਲ ਆ ਜੇ ਜਦੋਂ ਮੈਂ ਇਹਨਾਂ ਤੋਂ ਦੂਰ ਹੋ ਗਈ। ਤੁਸੀਂ ਪਲੀਜ਼ ਮੈਨੂੰ ਇੱਕ ਵਾਰੀ ਘਰੇ ਆਉਣ ਦਾ ਮੌਕਾ ਦੇ ਦਿਓ। ਇੱਥੋਂ ਤੱਕ ਤਾਂ ਮੰਮੀ ਇਹ ਮੇਰੇ ਹੋਣ ਵਾਲੇ ਬੱਚੇ ਨੂੰ ਹੀ ਨਜਾਇਜ਼ ਦੱਸਦੇ ਆ।
ਕੋਈ ਨਾ ਧੀਏ, ਪੇਕੇ ਘਰ ਤਾਂ ਦਰਵਾਜ਼ੇ ਧੀਆਂ ਲਈ ਖੁੱਲ੍ਹੇ ਹੀ ਹੁੰਦੇ ਆ, ਤੂੰ ਆ ਜੀ।
ਠੀਕ ਹੈ ਮੰਮੀ।
ਹੁਣ ਕਿੱਧਰ ਨੂੰ ਤਿਆਰੀ ਖਿੱਚ ਲਈ?
ਠੀਕ ਹੈ ਸਰ।
ਉਹ ਜਾਵੜਾ ਜਾਵੜਾ ਪੇਕੇ, ਤੇ ਦੁਬਾਰਾ ਆਉਣ ਦੀ ਕੋਸ਼ਿਸ਼ ਵੀ ਨਾ ਕਰੀਂ।
ਵੀਰੇ ਇੱਕ ਮਿੰਟ, ਜਦੋਂ ਐਵੇਂ ਕਿਸੇ ਗੱਲ ਦਾ ਪਤਾ ਨਹੀਂ ਨਾ ਹੁੰਦਾ ਤਾਂ ਐਵੇਂ ਬੋਲੀਦਾ ਵੀ ਨਹੀਂ ਆ। ਤੁਸੀਂ ਵੀਰੇ ਕਦੇ ਭਾਬੀ ਕੋਲ ਬੈਠੇ ਆ, ਉਹਦਾ ਕਦੇ ਦੁੱਖ ਸੁਣਿਆ ਤੁਸੀਂ? ਉਹ ਕੀ ਕਹਿਣਾ ਚਾਹੁੰਦੀ ਆ, ਕਦੇ ਸਮਝਿਆ ਉਹਨੂੰ ਤੁਸੀਂ? ਤੁਸੀਂ ਕਦੇ ਉਹਨਾਂ ਨਾਲ ਪਿਆਰ ਨਾਲ ਗੱਲ ਕੀਤੀ ਆ? ਤੁਸੀਂ ਜਦੋਂ ਵੀ ਘਰ ਆਉਂਦੇ ਆ, ਮੈਂ ਕਦੇ ਤੁਹਾਨੂੰ ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਨੂੰ ਦੇਖਿਆ ਹੀ ਨਹੀਂ। ਹਮੇਸ਼ਾ ਤੁਹਾਨੂੰ ਉਹਨਾਂ ਨੇ ਉਹਨਾਂ ਤੇ ਸ਼ੱਕ ਕਰਦੇ, ਉਹਨਾਂ ਨਾਲ ਲੜਦਿਆਂ ਹੀ ਦੇਖਿਆ ਵਾ। ਵੀਰੇ ਤੁਸੀਂ ਕਹਿੰਦੇ ਹੋ ਭਾਬੀ ਗਲਤ ਆ, ਸਾਰਾ ਦਿਨ ਘਰ ਮੈਂ ਰਹਿੰਦੀ ਆ, ਮੈਨੂੰ ਪਤਾ ਵਾ ਭਾਬੀ ਕਿੱਥੇ ਸਹੀ ਆ ਕਿੱਥੇ ਗਲਤ ਆ। ਉਹ ਸਾਰਾ ਦਿਨ ਆਪਣੇ ਘਰਦਿਆਂ ਨੂੰ ਫੋਨ ਲਾਉਂਦੀ ਰਹਿੰਦੀ ਆ। ਵੀਰੇ ਭਾਬੀ ਸਾਰਾ ਦਿਨ ਤੜਫਦੀ ਰਹਿੰਦੀ ਆ ਕਿ ਮੇਰੀ ਇੱਕ ਵਾਰ ਮੇਰੀ ਮਾਂ ਨਾਲ ਗੱਲ ਹੋ ਜੇ, ਮੇਰੇ ਭਰਾਵਾਂ ਨਾਲ ਮੇਰੀ ਗੱਲ ਹੋ ਜੇ, ਪਰ ਉਹ ਫੋਨ ਹੀ ਨਹੀਂ ਚੱਕਦੇ। ਪਰ ਚੱਕਣਗੇ ਵੀ ਕਿਉਂ? ਉਹਨੇ ਸਿਰਫ ਇੱਕ ਤੇਰੇ ਕਰਕੇ ਤਾਂ ਆਪਦੇ ਘਰ ਦੇ ਛੱਡੇ ਆ। ਵੀਰੇ ਜੇ ਕੱਲ੍ਹ ਨੂੰ ਮੇਰਾ ਵਿਆਹ ਹੋ ਗਿਆ, ਇਹੀ ਚੀਜ਼ਾਂ ਮੇਰੇ ਨਾਲ ਹੋਣ ਤਾਂ ਤੁਸੀਂ ਕਿਵੇਂ ਦਾ ਫੀਲ ਕਰੋਗੇ? ਵੀਰੇ ਭਾਬੀ ਕਦੇ ਗਲਤ ਨਹੀਂ ਸੀ, ਸਿਰਫ ਇੱਕ ਤੁਸੀਂ ਕਦੇ ਸਮਝਣ ਦੀ ਉਹਨੂੰ ਕੋਸ਼ਿਸ਼ ਹੀ ਨਹੀਂ ਕੀਤੀ ਗੀ। ਜੇ ਤੁਸੀਂ ਭਾਬੀ ਨਾਲ ਗੱਲਬਾਤ ਕੀਤੀ ਹੁੰਦੀ ਤਾਂ ਉਹਨੂੰ ਸਮਝਿਆ ਹੁੰਦਾ, ਅੱਜ ਤੁਹਾਡੇ ਰਿਸ਼ਤੇ ਦੇ ਫਰਕ ਨਹੀਂ ਪੈਂਦਾ।
ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਗਲਤ ਪੱਟੀ ਪੜ੍ਹਾ ਦਿੱਤੀ। ਮੈਂ ਉਹਨਾਂ ਦੀ ਗੱਲ ਸੁਣਦਾ ਰਿਹਾ ਤੇ ਤੈਨੂੰ ਅਵਾ ਤਵਾ ਬੋਲਦਾ ਰਿਹਾ। ਯਾਰ ਤੇਰੇ ਤੇ ਐਵੇਂ ਨਜਾਇਜ਼ ਹੀ ਸ਼ੱਕ ਕਰਦਾ ਰਿਹਾ ਮੈਂ। ਇੱਥੋਂ ਤੱਕ ਤਾਂ ਕਿ ਯਾਰ ਮੈਂ ਤਾਂ ਤੈਨੂੰ ਤੇਰੇ ਆਫਿਸ ਚੋਂ ਵੀ ਹਟਾ ਲਿਆ ਸੀਗਾ। ਮੈਨੂੰ ਮਾਫ ਕਰ ਦੇ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਚੱਲ ਤੂੰ ਬੈਗ ਅੰਦਰ ਰੱਖ ਯਾਰ।